Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਬੈਂਕ ਆਫ ਕੈਨੇਡਾ ਦਾ ਅਨੁਮਾਨ ਹੈ ਕਿ ਫੈਡਰਲ ਸਰਕਾਰ ਅਗਲੇ ਤਿੰਨ ਮਹੀਨਿਆਂ ਵਿੱਚ ਕੈਨੇਡਾ ਦੀ ਆਬਾਦੀ ਵਿੱਚ ਅਸਥਾਈ ਨਿਵਾਸੀਆਂ ਦੇ ਹਿੱਸੇ ਨੂੰ ਸੁੰਗੜਨ ਅਤੇ ਆਪਣੇ ਟੀਚੇ ਤੋਂ ਘੱਟ ਰੱਖ ਸਕਦੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਘੋਸ਼ਣਾ ਕੀਤੀ ਸੀ ਕਿ ਆਟਵਾ ਦੇ ਅੰਦਰ ਦੋ ਹਜ਼ਾਰ ਸਤਾਈ ਤੱਕ ਆਬਾਦੀ ਆਪਣੇ ਹਿੱਸੇ ਨੂੰ ਛੇ ਪੁਆਇੰਟ ਦੋ ਪ੍ਰਤੀਸ਼ਤ ਤੱਕ ਘਟਾ ਕੇ ਪੰਜ ਪ੍ਰਤੀਸ਼ਤ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਦੀ ਭਵਿੱਖਬਾਣੀ ਜੋ ਕੀਤੀ ਗਈ ਹੈ ਕਿ ਸਰਕਾਰ ਉਸ ਟੀਚੇ ਤੋਂ ਖੁੰਝ ਜਾਵੇਗੀ। ਬੈਂਕ ਦੀ ਮੁਦਰਾ ਨੀਤੀ ਰਿਪੋਰਟ ਵਿਆਜ ਦਰਾਂ ਨੂੰ ਘਟਾਉਣ ਦੀ ਘੋਸ਼ਣਾ ਦੇ ਹਿੱਸੇ ਵਜੋਂ ਜਾਰੀ ਕੀਤੀ ਗਈ ਹੈ, ਨੇ ਕਿਹਾ ਹੈ ਕਿ ਮਾਰਚ ਵਿੱਚ ਟੀਚਾ ਨਿਰਧਾਰਤ ਕੀਤੇ ਜਾਣ ਤੋਂ ਬਾਅਦ ਆਬਾਦੀ ਦਾ ਗੈਰ ਅਸਥਾਈ ਨਿਵਾਸੀ ਐਨ ਪੀ ਆਰ ਐਸ ਹਿੱਸਾ ਅਸਲ ਵਿੱਚ ਵਧਿਆ ਹੈ। ਤੇ ਉੱਥੇ ਦੱਸ ਦਈਏ ਕਿ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਐਨ ਪੀ ਆਰਜ਼ ਨੇ ਅਪ੍ਰੈਲ ਦੀ ਸ਼ੁਰੂਆਤ ਵਿੱਚ ਛੇ ਪੁਆਇੰਟ ਅੱਠ ਪਰਸੈਂਟ ਆਬਾਦੀ ਦੀ ਨੁਮਾਇੰਦਗੀ ਕੀਤੀ ਹੈ ਤੇ ਮਾਰਚ ਦੀ ਘੋਸ਼ਣਾ ਦੇ ਸਮੇਂ ਨਾਲੋਂ ਬਹੁਤ ਜ਼ਿਆਦਾ ਹੈ ਅਤੇ ਸ਼ੇਅਰ ਨਜ਼ਦੀਕੀਆਂ ਮਿਆਦ ਵਿੱਚ ਵਾਧੇ ਰਹਿਣ ਦੀ ਉਮੀਦ ਹੈ। ਤੇ ਰਿਪੋਰਟਾਂ ਵਿੱਚ ਕਿਹਾ ਗਿਆ ਕਿ ਇਹ ਸੁਝਾਅ ਦਿੰਦਾ ਹੈ ਕਿ ਪੰਜ ਪਰਸੈਂਟ ਟੀਚੇ ਨੂੰ ਪ੍ਰਾਪਤ ਕਰਨ ਲਈ ਐਨ ਪੀ ਆਰ ਪ੍ਰਵਾਹ ਨੂੰ ਘਟਾਉਣ ਦੀ ਯੋਜਨਾਬੱਧ ਨੀਤੀਆਂ ਲਈ ਲੰਬਾ ਸਮਾਂ ਲੱਗੇਗਾ। ਸੀ ਬੀ ਸੀ ਦੀ ਟਿੱਪਣੀ ਦੇ ਮਿਲਰ ਦੇ ਦਫ਼ਤਰ ਅਤੇ ਇਮੀਗ੍ਰੇਸ਼ਨ ਵਿਭਾਗ ਤੱਕ ਪਹੁੰਚ ਕੀਤੀ, ਅਜੇ ਤੱਕ ਕੋਈ ਵੀ ਜਵਾਬ ਇਸ ਬਾਤ ਵਿੱਚ ਨਹੀਂ ਨਿਕਲ ਕੇ ਆਇਆ। ਕੇਂਦਰੀ ਬੈਂਕ ਦੀ ਰਿਪੋਰਟ ਨੋਟ ਕਰਦੀ ਹੈ ਕਿ ਇਸ ਦੇ ਅਨੁਮਾਨ ਬਾਰੇ ਕਾਫੀ ਅਨਿਸ਼ਚਿਤਤਾ ਤੇ ਜ਼ਿਆਦਾਤਰ ਅਸਥਾਈ ਰਿਹਾਇਸ਼ ਪਰਮਿਟ ਪ੍ਰੋਗਰਾਮਾਂ ਨੂੰ ਕਿਵੇਂ ਐਡਜਸਟ ਕੀਤਾ ਜਾਵੇਗਾ, ਇਸ ਬਾਰੇ ਵੇਰਵਿਆਂ ਦੀ ਇਸ ਸਾਲ ਦੇ ਅੰਤ ਤੱਕ ਉਮੀਦ ਨਹੀਂ ਕੀਤੀ ਜਾਂਦੀ। ਇਹ ਕਹਿੰਦੇ ਆ ਕਿ ਉਹਨਾਂ ਨੇ ਦ੍ਰਿਸ਼ ਅਤੇ ਸੋਧਿਆ ਜਾਵੇਗਾ ਅਤੇ ਉਪਾਵਾਂ ਦੀ ਘੋਸ਼ਣਾ ਵੀ ਕੀਤੀ ਜਾ ਸਕਦੀ ਹੈ ਅਤੇ ਪ੍ਰੋਗਰਾਮ ਵਿੱਚ ਤਬਦੀਲੀਆਂ ਬਾਰੇ ਹੋਰ ਉਪਲਬਧਤਾ ਕੀਤੀ ਜਾ ਸਕਦੀ ਹੈ। ਗਰਮੀਆਂ ਵਿੱਚ ਟੀਚੇ ਨੂੰ ਪੂਰਾ ਕਰਨ ਦੀ ਜਿੱਥੇ ਉਮੀਦ ਜਤਾਈ ਜਾ ਰਹੀ ਹੈ, ਮਿਲਰ ਨੇ ਇਸ ਬਸੰਤ ਦੀ ਸ਼ੁਰੂਆਤ ਵਿੱਚ ਆਪਣੇ ਸੂਬੇ ਅਤੇ ਖੇਤਰੀ ਹਮਰੁਤਬਾ ਦੇ ਨਾਲ ਮੁਲਾਕਾਤ ਕੀਤੀ ਅਤੇ ਗਰਮੀਆਂ ਵਿੱਚ ਟੀਚੇ ਨੂੰ ਪੂਰਾ ਕਰਨ ਦੀ ਉਮੀਦ ਕੀਤੀ ਹੈ। ਬੈਂਕ ਦੀ ਰਿਪੋਰਟ ਉਦੋਂ ਆਈ ਹੈ ਜਦੋਂ ਸਰਕਾਰ ਕੰਮ ਕਰਨ ਜਾਂ ਅਧਿਐਨ ਕਰਨ ਲਈ ਅਸਥਾਈ ਆਧਾਰ ਤੇ ਕੈਨੇਡਾ ਜਾਣ ਵਾਲੇ ਲੋਕਾਂ ਦੇ ਵੱਡੇ ਵਾਧੇ ਨੂੰ ਰੋਕਣ ਦਾ ਉਪਾਅ ਕਰ ਰਹੀ ਹੈ। ਮਿਲਰ ਨੇ ਜਨਵਰੀ ਵਿੱਚ ਨਵੇਂ ਦਾਖਲਿਆਂ ਤੇ ਦੋ ਸਾਲਾਂ ਲਈ ਕੈਪ ਲਗਾ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਘਟਾਉਣ ਦੀ ਘੋਸ਼ਣਾਵਾਂ ਦਾ ਵੀ ਐਲਾਨ ਕੀਤਾ ਸੀ। Immigration Refugee and Citizenship Canada I R C C ਦੇ ਤਾਜ਼ੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਦੋ ਹਜ਼ਾਰ ਤੇਈ ਦੇ ਮੁਕਾਬਲੇ ਇਸ ਸਾਲ ਪ੍ਰਵਾਨਿਤ ਵਿਦਿਆਰਥੀ ਪਰਮਿਟਾਂ ਦੀ ਗਿਣਤੀ ਵਿੱਚ ਵਾਧਾ ਹੋਇਆ।
ਜੋ ਕਿ ਆਪਣੇ ਆਪ ਵਿੱਚ ਇੱਕ ਰਿਕਾਰਡ ਸਾਲ ਸੀ। ਸਰਕਾਰ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਪੰਜ ਮਹੀਨਿਆਂ ਵਿੱਚ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਵੀਹ ਵਿਦਿਆਰਥੀ ਪਰਮਿਟਾਂ ਨੂੰ ਮਨਜ਼ੂਰੀ ਦਿੱਤੀ, ਜਦੋਂ ਕਿ ਦੋ ਹਜ਼ਾਰ ਤੇਈ ਵਿੱਚ ਇਸੇ ਸਮੇਂ ਦੌਰਾਨ ਦੋ ਲੱਖ ਪੰਜ ਸੌ ਪੰਜ ਪਰਮਿਟ ਜਿੱਥੇ ਜਾਰੀ ਕੀਤੇ ਗਏ ਸਨ। ਪਰ ਵਿਦਿਆਰਥੀ ਵੀਜ਼ੇ ਤੇ ਕੈਪ ਸੰਖਿਆ ਅਪ੍ਰੈਲ ਤੱਕ ਅੰਤਿਮ ਰੂਪ ਨਹੀਂ ਦਿੱਤਾ ਗਿਆ ਸੀ ਅਤੇ I R C C number ਅਜੇ ਤੱਕ ਉਹਨਾਂ ਤਬਦੀਲੀਆਂ ਨੂੰ ਨਹੀਂ ਦਰਸਾ ਸਕਦੇ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕੈਨੇਡਾ ਆਰਜ਼ੀ ਨਿਵਾਸੀਆਂ ਅਤੇ ਬੈਂਕ ਆਫ ਕੈਨੇਡਾ ਪ੍ਰੋਜੈਕਟਾਂ ਦੇ ਵਾਧੇ ਨੂੰ ਰੋਕਣ ਲਈ ਜਿੱਥੇ ਸੰਘਰਸ਼ ਚੱਲਦਾ ਹੋਇਆ ਨਜ਼ਰ ਦਿਖ ਰਿਹਾ ਹੈ। ਬੈਂਕ ਰਿਪੋਰਟ ਸਥਾਈ ਨਿਵਾਸੀ ਪ੍ਰੋਗਰਾਮ ਦੇ ਆਲੇ ਦੁਆਲੇ ਕਾਫੀ ਅਨਿਸ਼ਚਿਤਤਾ ਨੂੰ ਨੋਟ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ।